ਬਹੁਤ ਕੰਮ ਦਾ ਜੀ ਮੁੰਡਾ ਇਹ।
ਬੜੀ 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 ਆ ਚਲੋ ਬਾਈ।
ਮੈਂ ਬਾਈ ਕਰ ਲੈਂਦੇ ਮੈਂ
ਇਹ ਸਾਡਾ ਕਾਲਾ ਬਾਈ।
ਭੂੰਦੜ ਵਾਲਾ।
ਪਹਿਲੀ ਵਾਰ ਅੱਜ ਹੀ ਮਿਲਿਆ ਤੇ ਪਰ ਸਾਡੇ ਸਾਰੇ ਕਲਾਕਾਰ ਏ ਤੋਂ ਲੈ ਕੇ ਜ਼ੈਡ ਤਾਈਂ, ਜਿੰਨੇ ਵੀ ਅੱਜ ਤੋਂ ਪੁਰਾਣਿਆਂ ਤੋਂ ਹਨਾ ਨਵਿਆਂ ਤੱਕ, ਸਾਰੇ ਗੀਤਾਂ ਦੀ ਛਿੱਲ ਲਾਉਣ ਵਾਲਾ ਇਹ ਬੰਦਾ।
ਮੈਂ ਉਹੀ ਗੱਲ ਕਰਦਾ ਸੀ ਬਾਈ, ਮੈਂ ਤੇ ਮਨਦੀਪ ਹੁੰਦੇ ਆ ਜਾਂ ਬਾਈ ਬੱਟ ਹੁੰਦਾ, ਉਹ ਸਾਡੀ ਆਪ ਨੂੰ ਜਾਨ ਜੀ ਖੁੱਲੀ ਆ ਹਨਾ, ਤੇ ਬਾਈ ਹੁਣੀ ਉਹਨਾਂ ਸੁਰੀਲਾ ਗਾਉਂਦੇ ਆ, ਮੈਨੂੰ ਉਹਨਾਂ ਬਾਰੇ ਨਹੀਂ ਪਤਾ ਤੇ ਬਾਈ ਨਹੀਂ ਬਾਈ, ਹਾਂ ਤੇ ਬਾਈ ਗਾਣਾ ਨਾ ਤੁਸੀਂ, ਮੈਂ ਉੱਥੋਂ ਸ਼ੁਰੂ ਕਰਦਾ ਬਾਈ ਕਲਾਸ ਨੂੰ, ਹਾਂ ਤੁਸੀਂ ਸਾਰਿਆਂ ਨੇ ਸੁਣਿਆ ਹਨਾ।
ਪਰ ਇਸ ਤਰ੍ਹਾਂ ਵੱਡਾ ਮਾੜਾ
ਤੇ ਬਾਈ ਭਿੰਦਰ ਡੱਬਵਾਲੀ ਖੜਾ ਸੀ, ਮੈਨੂੰ ਐਂ ਲੱਗੀ ਜਾਵੇ ਬਾਈ ਹਨਾ ਹਨਾ ਕਿਉਂ ਮੈਂ ਬਾਈ ਹੁਣਾਂ ਤੇ ਇੱਕ ਚੀਜ਼ ਬਾਈ ਲਿਖੀ ਸੀ, ਮੇਰੇ ਯਾਦ ਆ ਗਈ। ਕਹਿੰਦਾ, ਮੈਂ ਪੰਜਵੀਂ ਦੇ ਵਿੱਚ ਪੜ੍ਹਦਾ ਸੀ, ਹੋਊਗਾ ਦਸ ਜਾਂ ਗਿਆਰਾਂ ਦਾ, ਮੈਨੂੰ ਅੱਜ ਵੀ ਚੇਤਾ ਨਹੀਂ ਭੁੱਲਿਆ ਉਹ ਬਠਿੰਡੇ ਦੇ ਕਲਾਕਾਰਾਂ ਦਾ।
ਗੁੱਡ ਗੁੱਡ ਆ, ਗੁੱਡ ਆ।
ਉਹ ਬੱਸ ਅੱਡੇ ਚੋਂ ਕੈਸਟ ਲੈਂਦੀ ਸੀ, ਰੱਖੀ ਆ ਸਾਂਭ ਨਿਸ਼ਾਨੀ ਨੂੰ। ਮੈਂ ਟੂਰਨਾਮੈਂਟ ਤੇ ਸੁਣਿਆ ਸੀ ਪਿੰਡ ਮੇਜਰ ਰਾਜਸਥਾਨੀ ਨੂੰ।
ਜਿਓ, ਸਹੀ ਗੱਲ।
ਟੂਰਨਾਮੈਂਟ ਤੇ ਸੁਣਿਆ ਸੀ ਪਿੰਡ ਮੇਜਰ ਰਾਜਸਥਾਨੀ ਨੂੰ। ਆਨੰਦ ਕੰਪਨੀ ਹੁੰਦੀ ਸੀ, ਸੋਲੋ ਦਾ ਵਧਿਆ ਕਰੇਜ ਉਦੋਂ। ਪਿੰਡ ਮਾਹੀ ਨੰਗਲ ਪਿੰਡ ਵਾਲਾ ਚੱਲਿਆ ਸੀ ਇੱਕ ਹਰਦੇਵ ਉਦੋਂ। ਭਿੰਦਰ ਡੱਬਵਾਲੀ ਦਾ ਲਿਖਦਾ ਸੀ ਹਾਏ ਘੋਟ ਘੋਟ ਕੇ ਗੀਤ ਬੜਾ। ਟੁੱਟੇ ਦਿਲ ਵਾਲੇ ਸੁਣਦੇ ਸੀ ਮੋਟਰ ਤੇ ਧਰਮ
ਪ੍ਰੀਤ ਬੜਾ। ਜੀਓ।
ਟੁੱਟੇ ਦਿਲ ਵਾਲੇ ਸੁਣਦੇ ਸੀ ਮੋਟਰ ਤੇ ਧਰਮ ਪ੍ਰੀਤ ਬੜਾ। ਉਹ ਬਲੈਕ ਐਂਡ ਵਾਈਟ ਜਾਂ ਟੀਵੀ ਸੀ ਤੇ ਚੱਕੇ ਦਾ ਐਂਟੀਨਾ ਸੀ। ਪਸੰਦ ਡਰਾਈਵਰ ਬਾਈਆਂ ਦੀ ਉਦੋਂ ਅਮਰਜੀਤ ਨਗੀਨਾ ਸੀ।
ਸਹੀ ਗੱਲ ਆ।
ਹਾਂ, ਪਸੰਦ ਡਰਾਈਵਰ ਬਾਈਆਂ ਦੀ ਉਦੋਂ ਅਮਰਜੀਤ ਨਗੀਨਾ ਸੀ। ਜੌਰਕ ਦਾ ਡਿੱਕ ਹੁੰਦਾ ਸੀ ਤੇ ਸੋਨੀ ਟੂਨ ਦੀ ਟੇਪ ਹੁੰਦੀ। ਅਮਰਤਾ ਵਿਰਕ ਦੇ ਗੈਸਟ ਦੀ ਉਦੋਂ ਕੱਲੇ ਕੱਲੇ ਨੂੰ ਵੇਟ ਹੁੰਦੀ। ਓਏ ਦਸ ਰੁਪਈਏ ਵੀ ਘਰ ਦੇ ਬੜੀ ਮੁਸ਼ਕਲ ਦੇ ਨਾਲ ਦਿੰਦੇ ਸੀ। ਹੁਣ ਹੋਮਲੈਂਡ ਦੀ ਚੜ੍ਹਤ ਬੜੀ ਉਦੋਂ ਮਹਿਣਾ ਚੌਂਕ ਬਠਿੰਡੇ।
ਸਹੀ ਆ ਜੀ, ਗੁੱਡ ਆ।
ਹੋਮਲੈਂਡ ਦੀ ਚੜ੍ਹਤ ਬੜੀ।
ਦੂਰੀ ਯਾਰ, ਰਿਪੀਟ।
ਮੈਂ ਸਾਰੇ ਹੀ ਦੁਬਾਰੇ ਲਾ ਦਿੰਦਾ।
<laughs>
ਮੈਂ ਇਹੀ ਦੁਬਾਰੇ ਲਾ ਦਿੰਦਾ ਬਈ। ਤੁਸੀਂ ਕਾ ਕਹਿੰਦਾ ਮੈਂ ਦੁਬਾਰਾ ਤਾਂ ਫਿਰ ਆਊਗਾ ਬਈ।
ਦੁਬਾਰੇ।
ਮੈਂ ਭੁੱਲ ਜਾਂਦਾ ਬਈ। ਮੈਂ ਪੰਜਵੀਂ ਦੇ ਵਿੱਚ ਪੜ੍ਹਦਾ ਸੀ, ਹੋਊਗਾ ਦਸ ਜਾਂ ਗਿਆਰਾਂ ਦਾ। ਮੈਨੂੰ ਅੱਜ ਵੀ ਚੇਤਾ ਨਹੀਂ ਭੁੱਲਿਆ ਉਹ ਬਠਿੰਡੇ ਦੇ ਕਲਾਕਾਰਾਂ ਦਾ। ਉਹ ਬੱਸ ਅੱਡੇ ਚੋਂ ਕੈਸਟ ਲੈਤੀ ਸੀ, ਰੱਖੀ ਆ ਸਾਂਭ ਨਿਸ਼ਾਨੀ ਨੂੰ। ਪਿੰਡ ਟੂਰਨਾਮੈਂਟ ਤੇ ਸੁਣਿਆ ਸੀ ਮੈਂ ਮੇਜਰ ਰਾਜਸਥਾਨੀ ਨੂੰ। ਉਹ ਪਿੰਡ ਟੂਰਨਾਮੈਂਟ ਤੇ ਸੁਣਿਆ ਸੀ ਮੈਂ ਮੇਜਰ ਰਾਜਸਥਾਨੀ ਨੂੰ।
ਆਨੰਦ ਕੰਪਨੀ ਹੁੰਦੀ ਸੀ, ਸੋਲੋ ਦਾ ਵਧਿਆ ਕਰੇਜ ਉਦੋਂ। ਮਾਹੀ ਨੰਗਲ ਪਿੰਡ ਵਾਲਾ ਹਿੱਟ ਹੋ ਗਿਆ ਸੀ ਉਹ ਹਰਦੇਵ ਉਦੋਂ।
ਓਏ
ਓਏ ਭਿੰਦਰ ਡੱਬ ਵਾਲੀ ਦਾ ਲਿਖਦਾ ਸੀ ਸੱਚੀ ਘੋਟ ਘੋਟ ਕੇ ਗੀਤ ਬੜਾ। ਟੁੱਟੇ ਦਿਲ ਵਾਲੇ ਸੁਣਦੇ ਸੀ ਮੋਟਰ ਤੇ ਧਰਮ ਪ੍ਰੀਤ ਬੜਾ।
ਆਏ ਹਾਏ, ਕੀ ਬਾਤ!
ਬਲੈਕ ਐਂਡ ਵਾਈਟ ਜਾਂ ਟੀਵੀ ਸੀ ਤੇ ਚੱਕੇ ਦਾ ਐਂਟੀਨਾ ਸੀ। ਪਸੰਦ ਡਰਾਈਵਰ ਬਾਈਆਂ ਦੀ ਉਦੋਂ ਅਮਰਜੀਤ ਨਗੀਨਾ ਸੀ। ਉਹ ਯਾਰਕ ਦਾ ਡੈਕ ਹੁੰਦਾ ਸੀ ਤੇ ਸੋਨੀ ਟੋਨ ਦੀ ਟੇਪ ਹੁੰਦੀ।
ਹਾਂ
ਅਮਰਤਾ ਵਿਰਕ ਦੀ ਕੈਸਟ ਦੀ ਉਦੋਂ ਕੱਲੇ ਕੱਲੇ ਨੂੰ ਵੇਟ ਹੁੰਦੀ।
ਓ ਜੀਓ।
ਉਹ ਦਸ ਰੁਪਈਏ ਵੀ ਘਰ ਦੇ ਬੜੀ ਮੁਸ਼ਕਿਲ ਦੇ ਨਾਲ ਦਿੰਦੇ ਸੀ। ਹੁਣ ਹੋਮਲੈਂਡ ਦੀ ਚੜ੍ਹਤ ਬੜੀ, ਉਦੋਂ ਮਹਿਣਾ ਚੌਂਕ ਬਠਿੰਡੇ ਸੀ।
ਜੀਓ।
ਓਏ
ਉਹ ਹੁਣ ਹੋਮਲੈਂਡ ਦੀ ਚੜ੍ਹਤ ਬੜੀ, ਉਦੋਂ ਮਹਿਣਾ ਚੌਂਕ ਬਠਿੰਡੇ ਸੀ।
ਬਠਿੰਡੇ ਸੀ।
ਜਿੰਦਾਬਾਦ।
ਉਹ ਗਿਣਤੀ ਦੇ ਸਾਜ਼ ਹੀ ਹੁੰਦੇ ਸੀ ਉਦੋਂ, ਸ਼ੋਰ ਸ਼ਰਾਬਾ ਥੋੜਾ ਸੀ। ਉਦਾਸ ਗੀਤਾਂ ਨੂੰ ਰੂਹ ਦੇ ਨਾਲ ਗਾਉਂਦਾ ਚੱਕ ਵਾਲਾ ਗੋਰਾ ਸੀ। ਉਹ ਮੈਨੂੰ ਅੱਜ ਵੀ ਝਲਕ ਜੀ ਦਿਸਦੀ ਆ ਉਹ ਸੋਹਣੇ ਬੀਤੇ ਵੇਲੇ ਦੀ।
ਓ ਜੀਓ।
ਓਏ ਬਲਦੇਵ ਬਿੱਲੂ ਨਾਲ ਗੜਸ ਬੜੀ ਮੈਨੂੰ ਚੇਤੇ ਆ ਅਲਵੇਲੇ ਦੀ।
Thank you, thank you very nice, nice.
ਬਾਈ ਮੈਂ ਨਾ ਕੋਸ਼ਿਸ਼ ਕੀਤੀ, ਮੈਂ ਸਾਰੇ ਪਾ ਦਿੰਦੇ ਆ ਤੇ।
ਹੋ ਰਾਜ ਬਰਾੜ ਉਦੋਂ ਗਾਉਂਦਾ ਸੀ ਤੇ ਕਲਮ ਹੁੰਦੀ ਸੀ ਭਿੰਦੇ ਦੀ।
ਹਾਏ ਹਾਏ ਹਾਏ,
ਨਾਲ ਜੋੜਦੀ ਏ।
ਹਾਂ ਬਸ ਆ ਗਿਆ।
ਕਦੇ ਸਾਡੇ ਕੋਲ ਮੁਖਤਿਆਰੀ ਸੀ ਬਾਈ ਮੋਟਰ ਵਾਲੇ ਜਿੰਦੇ ਦੀ।
ਹਾਏ ਹਾਏ। ਤੇ ਹੁਣ ਮੈਂ ਬਾਈ ਜਿਹਦੇ ਕਰਕੇ ਤੁਸੀਂ ਆਪਾਂ ਨੂੰ ਜਾਣਦੇ ਆ ਬਾਈ, ਗਾਣੇ ਨਾ ਆਉਂਦੇ ਆ। ਹੁਣ ਮੈਂ ਬਾਈ ਨਵਾਂ ਗਾਣਾ ਬਾਈ ਵੀ ਸਾਡੇ ਵਰਕਰ ਦੇ ਘਰੇ ਰਹਿਣ ਲੱਗ ਪਏ ਜਦੋਂ ਦੀ ਆਈ ਤੂੰ ਮਿੱਠੇ।
ਬਹੁਤ ਬਹੁਤ ਸੋਹਣਾ, ਬਹੁਤ ਸੋਹਣੀ ਗੱਲ, ਬਹੁਤ ਪਿਆਰੀ।